ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ? ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਨਾ ਇੱਕ ਤੁਹਾਨੂੰ ਵੀਡੀਓ ਵਿਖਾਉਣਾ, ਬੜੀ ਵਧੀਆ ਗੱਲ ਕੀਤੀ ਆ ਇਸ ਵੀਰ ਦੀ। ਗੱਲ ਨਾ ਵਜਨ ਆ, ਉਹ ਵੀ ਪੂਰਾ ਪੂਰਾ। ਆਪਦੇ ਨਾ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣੇ ਆ। ਮੈਂ ਵੀਡੀਓ ਵਿਖਾਉਣਾ ਤੁਹਾਨੂੰ, ਵੇਖੋ, ਸੁਣੋ ਗੱਲ ਬਾਈ ਦੀ।
ਲਿਖਿਆ ਹੁੰਦਾ ਵਾ, ਆਪਣਿਆਂ ਤੋਂ ਬਚੋ।
ਹੂੰ
ਸੱਤ ਬਗਾਨਾ ਤੁਹਾਡਾ ਨੁਕਸਾਨ ਕਰਨ ਲੱਗਿਆ ਸੌ ਵਾਰੀ ਸੋਚੂਗਾ। ਤੁਹਾਡੀ ਪਿੱਠ 'ਚ ਜਦੋਂ ਛੁਰਾ ਮਾਰਨਾ, ਤੁਹਾਡੇ ਆਪਣੇ ਨੇ ਮਾਰਨਾ। ਸ਼੍ਰੀਲੰਕਾ ਅੱਜ ਵੀ ਰੋਂਦੀ ਆ।
ਹੂੰ
ਸ਼ਾਇਦ ਰਾਮ ਦੇ ਵਿੱਚ ਇੰਨੀ ਤਾਕਤ ਨਹੀਂ ਸੀ ਰਾਵਣ ਨੂੰ ਮਾਰ ਜਾਂਦਾ, ਜੇ ਘਰ ਦਾ ਭੇਤੀ ਲੰਕਾ ਨਾ ਢਾਉਂਦਾ, ਘਰ ਦਾ ਭੇਤੀ ਵਿਭੀਖਣ ਭੇਤ ਨਾ ਦਿੰਦਾ। ਤੇ ਆ ਮੁੰਡੇ ਬੈਟ ਬੱਲਾ ਖੇਡਦੇ ਨਾ ਕ੍ਰਿਕਟ, ਤੇ ਜਿਹਦੇ ਹੱਥ 'ਚ ਬੈਟ ਹੁੰਦਾ ਉਹਨੂੰ ਇੱਕ ਖਿਡਾਰੀ ਉੱਥੇ ਦਿਸਦਾ ਵਾ, ਇੱਕ ਉੱਥੇ ਦਿਸਦਾ ਵਾ, ਇੱਕ ਉੱਥੇ ਦਿਸਦਾ।
ਹੂੰ
ਉਹਨੂੰ ਦੂਰ ਦੂਰ ਖਿਡਾਰੀਆਂ ਤੋਂ ਕੋਈ ਡਰ ਨਹੀਂ ਲੱਗਦਾ। ਸਭ ਤੋਂ ਜ਼ਿਆਦਾ ਡਰ ਲੱਗਦਾ ਲਾਗੇ ਖਲੋਤੇ ਵਿਕਟ ਕੀਪਰ ਦੇ ਕੋਲੋਂ, ਕਿਉਂਕਿ ਲਾਗੇ ਆ ਨਾ। ਆਊਟ ਜਦੋਂ ਕਰਨਾ, ਸਭ ਤੋਂ ਪਹਿਲਾਂ ਵਿਕਟ ਕੀਪਰ ਨੇ ਕਰਨਾ, ਜਿਹੜਾ ਬਹੁਤਾ ਨੇੜੇ ਆ। ਇਹ ਜ਼ਿੰਦਗੀ ਦਾ ਤਜਰਬਾ ਹੈ, ਜਿਹੜਾ ਤੁਹਾਡੇ ਬਹੁਤੇ ਨੇੜੇ ਆ, ਜਿੱਦਣ ਨੁਕਸਾਨ ਕਰੂਗਾ, ਸਭ ਤੋਂ ਨੇੜੇ ਵਾਲਾ ਹੀ ਕਰਕੇ।
ਹਾਂਜੀ, ਕਿਵੇਂ ਲੱਗੀ ਇਹ ਗੱਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਨੂੰ ਬਹੁਤ ਵਧੀਆ ਗੱਲ ਲੱਗੀ ਆ। ਹੁੰਦੀ ਇਦਾਂ ਹੀ ਆ ਜ਼ਿੰਦਗੀ 'ਚ, ਆਪਣੇ ਹੀ ਮਾਰਦੇ ਆ ਜਦੋਂ ਮਾਰਦੇ ਆ। ਬਗਾਨੇ ਨੂੰ ਤਾਂ ਪਤਾ ਹੀ ਨਹੀਂ ਹੁੰਦਾ, ਸਾਡੇ ਭੇਤਾਂ ਦਾ ਪਤਾ ਨਹੀਂ ਹੁੰਦਾ। ਸਾਡੇ ਭੇਤ ਆ ਜਿਹੜੇ ਆਪਦੇ ਮਾਰਦੇ ਹੁੰਦੇ ਆ। ਆਪਦਿਆਂ ਤੋਂ ਬਚਿਆ ਕਰੋ, ਬਹੁਤ ਕੀਮਤੀ ਗੱਲ ਆ ਇਹ। Okay, bye, thank you.